ਹਾਂਜੀ ਮਾਨਵ ਸਾਹਿਬ, ਕੀ ਹਾਲ ਹੈ? ਮਾਨਵ ਬਿਸ਼ਟ ਆ ਜੀ, ਸ਼ੇਰੇ ਪੰਜਾਬ ਲੀਗ ਦਾ ਹੀਰਾ ਪਲੇਅਰ, ਬੱਲੇ ਬੱਲੇ ਕਰਾਈ, ਨਾਲੇ ਜਿੱਤੇ ਵੀ ਨੇ ਤੇ ਅੱਜ ਸਲੇਮਪੁਰ ਦੇ ਕੱਪ ਤੇ ਆਇਆ। ਕਾਸਕੋ ਵੀ ਮੁੰਡਾ ਖੇਡਦਾ।
ਜੀ ਭਾਜੀ।
ਕਿਵੇਂ ਚੱਲ ਰਿਹਾ ਕਾਸਕੋ ਦੇ ਵਿੱਚ ਆ ਆਉਂਦਾ ਮਜ਼ਾ ਆਉਂਦਾ ਖੇਡਣ ਦਾ?
ਬਹੁਤ ਬਹੁਤ ਭਾਜੀ, ਬਹੁਤ ਵਧੀਆ ਗੇਮ ਹੈ ਇਹ। ਆਪਣੇ ਲੈਦਰ ਵੀ ਜਿਵੇਂ ਮੈਂ ਖੇਡਦਾ ਪਹਿਲਾਂ ਤੋਂ, ਤੇ ਇਹ ਵੀ ਫਾਇਦਾ ਹੀ ਦਿੰਦੀ ਹੈ ਹਨਾ।
ਹਾਂ।
ਤੇ ਇਹਦੇ ਨਾਲ ਇਹ ਹੈ ਕਿ ਟੱਚ ਦੇ ਵਿੱਚ ਰਹਿੰਦਾ ਹਮੇਸ਼ਾ ਬੋਲ ਤੇ ਵਧੀਆ ਸਵਾਦ ਆਉਂਦਾ ਖੇਡ ਕੇ ਇਹਦੇ ਨਾਲ।
ਹਾਂ, ਅੱਜ ਬਹੁਤ ਤਗੜਾ ਏ, ਅੱਜ ਸਾਡੇ ਕਾਸਕੋ ਰੇਡ ਦੇ ਰਾਵਣ ਨੂੰ ਚੌਂਤੀ ਨਾਲ ਮਾਰੇ ਆ। ਠੀਕ ਹੈ, ਤੇ ਆ ਤੈਨੂੰ ਪਤਾ ਸੀ ਆਪਣੇ ਗੋਪੀ ਮੰਡ ਬਾਰੇ ਵੀ ਮੁੰਡਾ ਟਰੈਕਟਰ ਜਿੱਤਿਆ?
ਨਹੀਂ, ਟਰੈਕਟਰ ਬਾਰੇ ਤਾਂ ਨਹੀਂ ਪਤਾ ਸੀ ਭਾਜੀ, ਪਰ ਗੋਪੀ ਮੰਡ ਨਾਮ ਜ਼ਰੂਰ ਸੁਣਿਆ, ਬੈਟਿੰਗ ਭਾਈ ਦੀ ਸੁਣੀ ਹੋਈ ਹੈ।
ਠੀਕ ਹੈ, ਤੇ ਚੱਲ ਇਧਰਲੇ ਪਾਸੇ ਤਾਂ ਖੇਡਦਾ ਕਿਤੇ, ਸਾਡੇ ਇਧਰ ਮੋਗੇ, ਫਰੀਦਕੋਟ, ਲੁਧਿਆਣੇ ਵੱਲ ਜੇ ਕੋਈ ਬੁਲਾਵੇ ਤੈਨੂੰ ਬਾਹਰਲਾ ਪਲੇਅਰ ਬਣਾ ਖੇਡਣ ਲਈ ਤੇ ਪਹੁੰਚ ਸਕਦਾ?
ਤੇ ਜੀ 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 ਬਿਲਕੁਲ ਬਿਲਕੁਲ ਭਾਜੀ, ਜ਼ਰੂਰ ਆ।
ਠੀਕ ਹੈ, ਠੀਕ ਹੈ। ਬਾਕੀ ਨੰਬਰ ਕਿਸੇ ਨੂੰ ਲੋੜ ਹੋਈ ਮੈਂ ਆਪਣੇ ਆਪ ਪ੍ਰੋਵਾਈਡ ਕਰਾ ਦੂੰਗਾ। ਵੀਰ ਦੀ ਇੱਕ ਸੌ ਤੀਹ ਪੈਂਤੀ ਦੀ ਸਪੀਡ ਆ, ਬੱਲੇਬਾਜ਼ੀ ਦਾ ਫਿਰ ਤੁਸੀਂ ਆਪ ਹੀ ਕੱਢ ਕੇ ਦੇਖ ਲਿਓ। ਸਲੇਮਪੁਰ ਕੱਪ ਦਾ ਬੱਲੇ ਬੱਲੇ ਕਰਾਉਂਦਾ ਤੇ ਲੈਦਰ ਦੇ ਵਿੱਚ ਵੀ ਬੱਲੇ ਬੱਲੇ ਕਰਾਉਂਦਾ ਤੇ ਸਾਡੇ ਇਲਾਕੇ 'ਚ ਵੀ ਆ ਕੇ ਖੇਡੇ।